ਤੁਸੀਂ ਵੇਖ ਰਹੇ ਹੋ punjab news seven। ਦੇਸ਼ ਦਾ ਛਿਹੱਤਰਵਾਂ ਗਣਤੰਤਰਤਾ ਦਿਵਸ ਮੋਰਿੰਡਾ ਵਿਖੇ ਵੱਖ-ਵੱਖ ਥਾਵਾਂ ਤੇ ਬਹੁਤ ਹੀ ਉਤਸ਼ਾਹਪੂਰਵਕ ਮਨਾਇਆ ਗਿਆ। ਇਸੇ ਲੜੀ ਤਹਿਤ ਸਥਾਨ ਖਾਲਸਾ ਗਰਲ ਕਾਲਜ ਮੋਰਿੰਡਾ ਵਿਖੇ ਤਹਿਸੀਲ ਪੱਧਰੀ ਸਮਾਗਮ ਪੁਨੀਤ ਬੰਸਲ ਤਹਿਸੀਲਦਾਰ ਮੋਰਿੰਡਾ ਦੀ ਸਰਪ੍ਰਸਤੀ ਹੇਠ ਕਰਵਾਇਆ ਗਿਆ।
ਗੇਟ ਤੇ ਨਿੱਘੀ ਜੀ ਆਇਆਂ।
ਇਸ ਦੀ ਜਾਣਕਾਰੀ ਦਿੰਦਿਆਂ ਨਾਇਬ ਤਹਿਸੀਲਦਾਰ ਕੁਲਵਿੰਦਰ ਸਿੰਘ ਲੰਬੀ ਨੇ ਦੱਸਿਆ ਕਿ ਇਸ ਸਮੇਂ ਰਾਸ਼ਟਰੀ ਝੰਡਾ ਲਹਿਰਾਉਣ ਦੀ ਰਸਮ ਮੁੱਖ ਮਹਿਮਾਨ ਵਜੋਂ ਪਹੁੰਚੇ ਐਸਡੀਐਮ ਸੁਖਪਾਲ ਸਿੰਘ ਨੇ ਕੀਤੀ, ਜਦੋਂ ਕਿ ਮੈਡਮ ਪ੍ਰਿੰਕਾ ਜੀ ਵਿਸ਼ੇਸ਼ ਮਹਿਮਾਨ ਵਜੋਂ ਪੁੱਜੇ।
ਆਨਰੇਬਲ ਚੀਫ ਗੈਸਟ ਸ਼੍ਰੀ ਸੁਖਪਾਲ ਸਿੰਘ ਜੀ, ਸਬ ਡਿਵੀਜ਼ਨਲ ਮੈਜਿਸਟ੍ਰੇਟ ਮੋਰਿੰਡਾ, ਪ੍ਰਧਾਨ ਤਹਿਸੀਲਦਾਰ ਸ਼੍ਰੀ ਪੁਨੀਤ ਬਾਂਸਲ ਜੀ, ਸਰਦਾਰ ਜਤਿੰਦਰ ਸਿੰਘ ਜੀ, ਨਾਇਬ ਤਹਿਸੀਲਦਾਰ ਸਰਦਾਰ ਕੁਲਵਿੰਦਰ ਸਿੰਘ ਜੀ ਕਲਸੀ,
ਇਸ ਸਮੇਂ ਬੂਟਾ ਸਿੰਘ ਥਾਣੇਦਾਰ ਦੀ ਅਗਵਾਈ ਵਿੱਚ ਪੁੱਜੀ ਪੁਲਿਸ ਟੁਕੜੀ ਵੱਲੋਂ ਰਾਸ਼ਟਰੀ ਝੰਡੇ ਨੂੰ ਸਲਾਮੀ ਦਿੱਤੀ ਅਤੇ ਸਕੂਲੀ ਬੱਚਿਆਂ ਵੱਲੋਂ ਰਾਸ਼ਟਰੀ ਗੀਤ ਗਾਇਆ ਗਿਆ।
ਡਾਕਟਰ ਪੁਸ਼ਪਿੰਦਰ ਕੌਰ ਪ੍ਰਿੰਸੀਪਲ Khalsa college of girls,
ਦੇਸ਼ ਭਗਤੀ ਦੇ ਗੀਤ, ਪੰਜਾਬ ਦਾ ਲੋਕ ਨਾਚ ਗਿੱਧਾ, ਭੰਗੜਾ ਆਦਿ ਪੇਸ਼ ਕਰਕੇ ਖੁਸ਼ੀ ਦਾ ਇਜ਼ਹਾਰ ਕੀਤਾ।
D S P ਸਾਹਿਬਾਨ ਸਰਦਾਰ ਕੇ ਪੀ ਸਿੰਘ ਜੀ।
ਸਮਾਗਮ ਦੇ ਅੰਤ ਵਿੱਚ ਮੁੱਖ ਮਹਿਮਾਨ ਸੁਖਪਾਲ ਸਿੰਘ ਵੱਲੋਂ ਸੁਤੰਤਰਤਾ ਸੈਨਾਨੀਆਂ ਦੇ ਪਰਿਵਾਰਕ ਮੈਂਬਰਾਂ ਨੂੰ, ਵੱਖ-ਵੱਖ ਖੇਤਰਾਂ ਵਿੱਚ ਮੱਲਾਂ ਮਾਰਨ ਵਾਲੇ ਵਿਦਿਆਰਥੀ, ਇਮਾਨਦਾਰੀ ਤੇ ਤਨਦੇਹੀ ਨਾਲ ਕੰਮ ਕਰਨ ਵਾਲੇ ਮੁਲਾਜ਼ਮ, ਪਤਵੰਤੇ ਸੱਜਣਾਂ ਨੂੰ ਯਾਦਗਾਰੀ ਚਿੰਨ੍ਹ ਅਤੇ ਇੱਕ ਸ਼ਾਨਦਾਰ ਪੌਦਾ ਦੇ ਕੇ ਸਨਮਾਨ ਕੀਤਾ ਗਿਆ। ਇਸ ਸਮੇਂ ਵਧੀਆ ਕਾਰਗੁਜ਼ਾਰੀ ਕਰਨ ਵਾਲੇ ਮੁਲਾਜ਼ਮ, ਸਕੂਲੀ ਬੱਚੇ ਤੇ ਪਤਵੰਤਿਆਂ ਨੂੰ ਸਨਮਾਨ ਕੀਤਾ ਗਿਆ। ਇਸ ਸਮਾਗਮ ਵਿੱਚ ਹੋਰਾਂ ਤੋਂ ਇਲਾਵਾ ਹਲਕਾ ਵਿਧਾਇਕ ਡਾਕਟਰ ਚਰਨਜੀਤ ਸਿੰਘ ਚੰਨੀ ਦੇ ਸਿਆਸੀ ਸਕੱਤਰ ਜਗਤਾਰ ਸਿੰਘ ਬਰਾੜ, ਡੀਐਸਪੀ ਮੋਰਿੰਡਾ ਤਜਿੰਦਰਪਾਲ ਸਿੰਘ ਮੱਲੀ, ਨਗਰ ਕੌਂਸਲ ਮੋਰਿੰਡਾ ਦੇ ਪ੍ਰਧਾਨ ਜਗਦੇਵ ਸਿੰਘ ਢੋਆ, ਮੀਤ ਪ੍ਰਧਾਨ ਗੁਰਪ੍ਰੀਤ ਕੌਰ, ਪੀਏਡੀ ਬੈਂਕ ਦੇ ਵਾਈਸ ਚੇਅਰਮੈਨ ਕਰਨੈਲ ਸਿੰਘ ਜੀਤ, ਸ਼ੂਗਰ ਮਿਲ ਮੋਰਿੰਡਾ ਦੇ ਸਾਬਕਾ ਚੇਅਰਮੈਨ ਸੁਖਵਿੰਦਰ ਸਿੰਘ ਮੁੰਡੀਆਂ, ਨਗਰ ਕੌਂਸਲ ਮੋਰਿੰਡਾ ਦੇ ਸਾਬਕਾ ਪ੍ਰਧਾਨ ਹਰੀਪਾਲ, ਕੌਂਸਲਰ ਰਾਜਪ੍ਰੀਤ ਸਿੰਘ ਰਾਜੀ, ਹਰਜੀਤ ਸਿੰਘ ਸੋਢੀ, ਸੰਗਤ ਸਿੰਘ ਭਾਮੀਆਂ, ਸੰਦੀਪ ਕੁਮਾਰ ਸੋਨੂ, ਸਰਜੀਤ ਸਿੰਘ, ਵਰਿੰਦਰ ਸਿੰਘ, ਆਮ ਆਦਮੀ ਪਾਰਟੀ ਦੇ ਸੀਨੀਅਰ ਆਗੂ ਨਵਰੀਤ ਸਿੰਘ ਗਿੱਲ, ਜਸਪ੍ਰੀਤ ਸਿੰਘ ਕਾਈਨੌਰ, ਸਾਬਕਾ ਮੈਂਬਰ ਜ਼ਿਲ੍ਹਾ ਪ੍ਰੀਸ਼ਦ ਰੂਪਨਗਰ, ਜਸਪ੍ਰੀਤ ਸਿੰਘ ਕਲਸੀ, ਸੀਡੀਪੀਓ ਰਜਿੰਦਰਪਾਲ ਕੌਰ, ਰਵਿੰਦਰ ਸਿੰਘ ਭੱਟੀ, ਕਾਰਜ ਸਾਧਕ ਅਫਸਰ ਮੋਰਿੰਡਾ, ਏਐਫਐਸਓ ਨੀਨਾ ਬੈਂਸ, ਬਿਜਲੀ ਬੋਰਡ ਦੇ ਐਸਡੀਓ ਭੁਪਿੰਦਰ ਸਿੰਘ ਮਦਨਹੇੜੀ, ਵਾਟਰ ਸਪਲਾਈ ਦੇ ਐਸਡੀਓ ਰਮਨਦੀਪ ਸਿੰਘ, ਪੀਡਬਲਿਊਡੀ ਦੇ ਜੂਨੀਅਰ ਇੰਜੀਨੀਅਰ ਬਲਜੀਤ ਸਿੰਘ ਕਲਹੇੜੀ, ਸਰਪੰਚ ਨਿਰਪਾਲ ਸਿੰਘ ਮੰਡੇਰ, ਹਰਮਨਦੀਪ ਸਿੰਘ ਸੋਮਨਾਥ ਸਮੇਤ ਵੱਖ-ਵੱਖ ਪਿੰਡਾਂ ਦੇ ਪੰਚ ਸਰਪੰਚ, ਅਨੇਕਾਂ ਮਹਿਲਾਵਾਂ ਤੇ ਬੱਚੇ ਤੋਂ ਇਲਾਵਾ ਸ਼ਹਿਰ ਵਾਸੀ ਹਾਜ਼ਰ ਸਨ।
ਬਈ ਜ਼ੋਰਦਾਰ ਮੰਚ ਦੇ ਇੱਕ ਤਾੜੀਆਂ ਜ਼ੋਰਦਾਰ।
Punjab news seven report, Soni Sagi.
ਤਹਿਸੀਲਦਾਰ ਮੋਰਿੰਡਾ ਸ਼੍ਰੀ ਕੁਲਵਿੰਦਰ ਸਿੰਘ ਜੀ, guard honourable chief guest Shri Sukhpal Singh ji.
Punjab, Sindh, Gujarat, Maratha, Dravid, Utkal, Banga, Vindhya, Himachal, Yamuna, Ganga, Uchchal ਜਲਧਿ ਤਰੰਗ। ਤਵ ਸ਼ੁਭ ਨਾਮੇ ਜਾਗੇ, ਤਵ ਸ਼ੁਭ ਆਸ਼ੀਸ਼ ਮਾਗੇ, ਗਾਵੇ ਤਵ ਜੈ ਗਾਥਾ। ਜਨ ਗਣ ਮੰਗਲ ਨਾਇਕ ਜੈ ਹੇ ਭਾਰਤ ਭਾਗਯ ਵਿਧਾਤਾ, ਜੈ ਹੇ, ਜੈ ਹੇ, ਜੈ ਹੇ, ਜੈ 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 ਹੇ।
ਕੰਧੇ ਛੱਤ ਪਹਿਨੇ ਫੁੱਟ ਏ ਚੱਲ। ਨੂੰ ਖੁੱਲੀ ਫਿਜ਼ਾ ਵਿੱਚ ਛੱਡਦੇ ਹੋਏ ਸਾਡੇ ਅੱਜ ਦੇ ਚੀਫ ਗੈਸਟ, ਉਹਨਾਂ ਦੇ ਨਾਲ ਸਰਦਾਰ ਜੀਪੀ ਸਿੰਘ ਜੀ, ਡੀਐਸਪੀ ਸਾਹਿਬਾਨ ਮੋਰਿੰਡਾ, ਸ਼੍ਰੀ ਪੁਨੀਤ ਬਾਂਸਲ ਜੀ, ਤਹਿਸੀਲਦਾਰ ਮੋਰਿੰਡਾ, ਸ਼੍ਰੀ ਕੁਲਵਿੰਦਰ ਸਿੰਘ ਜੀ, ਤਹਿਸੀਲ ਨਾਇਬ ਤਹਿਸੀਲਦਾਰ, ਸਾਡੇ ਸ਼ਾਂਤੀ ਦਾ ਪ੍ਰਤੀਕ, ਜ਼ੋਰਦਾਰ ਤਾੜੀਆਂ ਇੱਕ ਵਾਰ, ਕਬੂਤਰ ਜੋ ਕਿ ਸ਼ਾਂਤੀ ਦਾ ਪ੍ਰਤੀਕ। ਬਹੁਤ ਹੀ ਸਤਿਕਾਰਯੋਗ ਮੁਅੱਜ਼ਜ਼ ਸ਼ਖਸੀਅਤਾਂ ਸਾਹਮਣੇ ਸੀਟਾਂ।
ਤੇ ਆਪਣੇ ਸਾਰੇ ਹਮਵਤਨਾਂ ਨੂੰ ਦਿਲ ਦੀਆਂ ਗਹਿਰਾਈਆਂ ਤੋਂ ਮੁਬਾਰਕਬਾਦ ਦਿੰਦਾ ਹਾਂ। ਇਸ ਇਤਿਹਾਸਕ ਮੌਕੇ 'ਤੇ ਮੈਂ ਸਭ ਤੋਂ ਪਹਿਲਾਂ ਦੇਸ਼ ਦੀ ਆਜ਼ਾਦੀ ਲਈ ਘੋਲ ਕਰਨ ਵਾਲਿਆਂ ਅਤੇ ਇਸ ਦੀ ਰਾਖੀ ਲਈ ਕੁਰਬਾਨੀਆਂ ਦੇਣ ਵਾਲਿਆਂ ਨੂੰ ਸਲਾਮ ਕਰਦਾ ਹਾਂ। ਮੈਂ ਭਾਰਤ ਦੇ ਸੰਵਿਧਾਨ ਸਭਾ ਦੇ ਮੁਖੀ ਡਾਕਟਰ ਭੀਮ ਰਾਓ ਅੰਬੇਦਕਰ ਸਮੇਤ ਸਮੂਹ ਮੈਂਬਰਾਂ ਨੂੰ ਵੀ ਸਲਾਮ ਕਰਦਾ ਹਾਂ, ਜਿਨ੍ਹਾਂ ਨੇ ਸਾਨੂੰ ਅਜਿਹਾ ਸੰਵਿਧਾਨ ਦਿੱਤਾ ਜਿਸ ਨੇ ਪੂਰੇ ਮੁਲਕ ਨੂੰ ਇੱਕ ਮਾਲਾ ਦੇ ਵਿੱਚ ਪਰੋ ਦਿੱਤਾ। ਭਾਰਤੀ ਸੰਵਿਧਾਨ ਛੱਬੀ ਜਨਵਰੀ ਉੱਨੀ ਸੌ ਪੰਜਾਹ ਨੂੰ ਲਾਗੂ ਕੀਤਾ ਗਿਆ ਸੀ। ਸੰਵਿਧਾਨ ਅਧਿਕਾਰਾਂ ਦੇ ਸੁੱਖ ਮਾਣਨ ਵਾਲੇ ਸਾਰੇ ਨਾਗਰਿਕਾਂ ਨੂੰ ਆਪਣੀ ਜ਼ਿੰਮੇਵਾਰੀਆਂ ਨੂੰ ਵੀ ਖਿੜੇ ਮੱਥੇ ਪ੍ਰਵਾਨ ਕਰਨਾ ਚਾਹੀਦਾ ਹੈ। ਰਾਜਗੁਰੂ, ਸੁਖਦੇਵ, ਕਰਤਾਰ ਸਿੰਘ ਸਰਾਭਾ, ਸ਼ਹੀਦ ਊਧਮ ਸਿੰਘ, ਲਾਲਾ ਲਾਜਪਤ ਰਾਏ ਵਰਗੇ ਯੋਧਿਆਂ ਦੇ ਸੰਘਰਸ਼ ਨਾਲ ਮਹਾਤਮਾ ਗਾਂਧੀ ਜੀ ਦੀ ਸੰਵੇਦਨਸ਼ੀਲ ਸੋਚ ਦੇ ਆਧਾਰਿਤ ਦੇਸ਼ ਦੀ ਆਜ਼ਾਦੀ ਨੂੰ ਕਾਇਮ ਰੱਖਣ ਲਈ ਸੰਵਿਧਾਨ ਦੀ ਸਭ ਤੋਂ ਵੱਡੀ ਅਤੇ ਅਹਿਮ ਭੂਮਿਕਾ ਹੈ। ਲੰਬੇ ਸੰਘਰਸ਼ ਬਾਅਦ ਪੰਦਰਾਂ ਅਗਸਤ ਉੱਨੀ ਸੌ ਸੰਤਾਲੀ ਨੂੰ ਆਜ਼ਾਦੀ ਹਾਸਲ ਕਰਨ ਤੋਂ ਬਾਅਦ ਸਾਡੇ ਦੇਸ਼ ਅੱਗੇ ਸਭ ਤੋਂ ਵੱਡੀ ਚੁਣੌਤੀ ਸੀ ਕਿ ਕਿਵੇਂ ਵੱਖ-ਵੱਖ ਸੂਬਿਆਂ, ਖਿੱਤਿਆਂ, ਸੱਭਿਆਚਾਰਾਂ, ਫਿਰਕਿਆਂ, ਧਰਮਾਂ ਵਿੱਚ ਰਹਿੰਦੇ ਲੋਕਾਂ ਲਈ ਦੀਆਂ ਖੁਆਇਸ਼ਾਂ ਨੂੰ ਪੂਰਾ ਕਰਨਾ ਅਤੇ ਦੇਸ਼ ਨੂੰ ਸਹੀ ਮਾਇਨਿਆਂ ਵਿੱਚ ਜਮਹੂਰੀ।
ਜਮਹੂਰੀ, ਪ੍ਰਭੂਸੱਤਾ ਸੰਪੰਨ, ਧਰਮ ਨਿਰਪੱਖ ਤੇ ਸਮਾਜਵਾਦੀ ਗਣਰਾਜ ਬਣਾਉਣਾ ਸੀ। ਦੋ ਜਨਵਰੀ ਉੱਨੀ ਸੌ ਪੰਜਾਹ ਦੇ ਇਤਿਹਾਸਕ ਦਿਨ ਸਾਡਾ ਸੰਵਿਧਾਨ ਲਾਗੂ ਕੀਤਾ ਗਿਆ। ਉਸ ਦਿਨ ਤੋਂ ਅਸੀਂ ਛੱਬੀ ਜਨਵਰੀ ਨੂੰ ਗਣਤੰਤਰ ਦਿਵਸ ਦੇ ਤੌਰ 'ਤੇ ਮਨਾਉਂਦੇ ਆ ਰਹੇ ਹਾਂ, ਜੋ ਕਿ ਸਾਡਾ ਇੱਕ ਕੌਮੀ ਤਿਉਹਾਰ ਬਣ ਗਿਆ ਹੈ। ਸਾਡੀਆਂ ਤਿੰਨੋਂ ਸੈਨਾਵਾਂ, ਅਰਧ ਸੈਨਿਕ ਬਲਾਂ ਅਤੇ ਸੂਬਿਆਂ ਦੀਆਂ ਪੁਲਿਸ ਫੋਰਸਾਂ ਦੇ ਬਹਾਦਰ ਜਵਾਨਾਂ ਨੂੰ ਸਲਾਮ ਕਰਦਾ ਹਾਂ, ਜਿਨ੍ਹਾਂ ਦੇਸ਼ ਦੀ ਆਜ਼ਾਦੀ ਨੂੰ ਬਰਕਰਾਰ ਰੱਖਣ ਲਈ ਵੱਡੀਆਂ ਕੁਰਬਾਨੀਆਂ ਦਿੱਤੀਆਂ ਹਨ। ਅਤੇ ਸਾਡੇ ਦੇਸ਼ ਦੇ ਡਾਕਟਰਾਂ, ਮੈਡੀਕਲ ਸਟਾਫ ਅਤੇ ਮਹਾਂਮਾਰੀ ਦੌਰਾਨ ਆਪਣੀ ਜਾਨ ਨੂੰ ਜੋਖਮ ਵਿੱਚ ਪਾ ਕੇ ਲੋਕਾਂ ਦੀ ਸੇਵਾ ਕਰਨ ਵਾਲੀਆਂ ਸੰਸਥਾਵਾਂ ਅਤੇ ਸੰਗਠਨਾਂ ਦਾ ਵੀ ਵਿਸ਼ੇਸ਼ ਤੌਰ 'ਤੇ ਧੰਨਵਾਦ ਕਰਦਾ ਹਾਂ। ਜੇਕਰ ਪੰਜਾਬ ਵੱਲ ਇੱਕ ਨਜ਼ਰ ਮਾਰੀ ਜਾਵੇ ਤਾਂ ਮੌਜੂਦਾ ਸਰਕਾਰ ਭ੍ਰਿਸ਼ਟਾਚਾਰ ਮੁਕਤ, ਸਾਫ਼ ਸੁਥਰਾ ਪ੍ਰਸ਼ਾਸਨ ਦੇਣ ਲਈ ਪੂਰੀ ਤਰ੍ਹਾਂ ਵਚਨਬੱਧ ਹੈ। ਲੋਕ ਵਿਦਿਆਰਥੀਆਂ ਦੇ ਹੁਨਰ ਹੁਨਰ ਨੂੰ ਤਰਾਸ਼ਣ ਦਾ ਉਪਰਾਲਾ ਸਿੱਖਿਆ ਵਿਭਾਗ ਵੱਲੋਂ ਕੀਤਾ ਜਾ ਰਿਹਾ ਹੈ। ਬਿਹਤਰੀਨ ਸਿਹਤ ਸਹੂਲਤਾਂ ਦੇਣ ਲਈ ਪੰਜਾਬ ਸਰਕਾਰ ਵੱਲੋਂ ਦੀ ਬਿਹਤਰੀ ਦੀ ਕਾਮਨਾ ਕਰਦਾ ਹਾਂ ਅਤੇ ਪਰਮਾਤਮਾ ਅੱਗੇ ਅਰਦਾਸ ਕਰਦਾ ਹਾਂ ਕਿ ਸਾਰਿਆਂ ਦੀ ਜ਼ਿੰਦਗੀ ਨੂੰ ਖੁਸ਼ੀਆਂ ਖੇੜਿਆਂ ਨਾਲ ਭਰ ਦੇਵੇ। ਜੈ ਹਿੰਦ, ਜੈ ਭਾਰਤ।
ਕੀਤਾ, ਬਸ ਕੁਝ ਟਾਈਮ ਦੀ ਗੱਲ ਹੋਰ ਆ। ਹੁਣ ਮੁਕਾਮ ਤੱਕ ਪਹੁੰਚ ਕੇ ਰਹਿਣਾ, ਮੇਰੇ ਅੰਦਰ ਪਿਆ ਸ਼ੋਰ ਆ। ਇੱਕ ਵਾਰ ਘਰੋਂ ਬਾਹਰ ਕੱਢਿਆ, ਇੱਕ ਵਾਰ ਘਰੋਂ ਬਾਹਰ ਕੱਢਿਆ, ਮੁੜ ਮਾੜਾ ਟਾਈਮ ਨਹੀਂ ਆਉਣਾ। ਬਸ ਮੇਰੇ ਪਿੱਛੇ ਸਪੋਰਟ ਰੱਖਿਓ, ਮੈਂ ਘਰੋਂ ਗਰੀਬੀ ਕੱਢਣ ਨੂੰ ਟਾਈਮ ਨਹੀਂ ਲਾਉਣਾ। ਬਸ ਮੇਰੇ ਪਿੱਛੇ ਸਪੋਰਟ ਰੱਖਿਓ, ਮੈਂ ਘਰੋਂ ਗਰੀਬੀ ਕੱਢਣ ਨੂੰ ਟਾਈਮ ਨਹੀਂ ਲਾਉਣਾ। ਮੈਂ ਮੇਰੇ ਦਾਦਾ ਦਾਦੀ ਦੀਆਂ ਅੱਖਾਂ 'ਚ ਬੜੇ ਸਾਲਾਂ ਦਾ ਸਬਰ ਦੇਖਿਆ ਏ। ਬਸ ਕਰ ਰੱਬਾ, ਹੁਣ ਸਾਡੇ ਵੀ ਦਿਨ ਬਦਲ ਦੇ। ਇਹਨਾਂ ਕਈ ਥਾਵਾਂ ਤੇ ਮੱਥਾ ਟੇਕਿਆ ਏ। ਜਦੋਂ ਇਹ ਨਾਜ਼ ਨਾਲ ਕਹਿਣ, ਜਦੋਂ ਇਹ ਨਾਜ਼ ਨਾਲ ਕਹਿਣ, ਸਾਡੇ ਘਰ ਦੀ ਧੀ ਆ, ਇੰਨਾ ਨਾਮ ਕਮਾਉਣਾ। ਬਸ ਮੇਰੇ ਪਿੱਛੇ ਸਪੋਰਟ ਰੱਖਿਓ, ਮੈਂ ਘਰੋਂ ਗਰੀਬੀ ਕੱਢਣ ਨੂੰ ਟਾਈਮ ਨਹੀਂ ਲਾਉਣਾ। ਬਸ ਮੇਰੇ ਪਿੱਛੇ ਸਪੋਰਟ ਰੱਖਿਓ, ਮੈਂ ਘਰੋਂ ਗਰੀਬੀ ਕੱਢਣ ਨੂੰ ਟਾਈਮ ਨਹੀਂ ਲਾਉਣਾ। ਮੇਰੇ ਮਾਂ-ਬਾਪ ਨੇ ਜਿੰਨੇ ਦੁੱਖ ਦੇਖੇ, ਚਾਰ ਗੁਣਾ ਸੁੱਖ ਦਿਖਾਉਣੇ ਆ। ਮੈਂ ਮੇਰੇ ਬਾਪ ਦੇ ਸਿਰ ਤੇ ਬੋਝ ਨਹੀਂ ਵੇਖਣਾ ਕਿ ਮੈਂ ਹਲੇ ਆਪਣੇ ਨਿਆਣੇ ਵੀ ਵਿਆਹੁਣੇ ਆ। ਜਦ ਤੱਕ ਭੈਣ ਭਾਈ ਦੇ ਸੁਪਨੇ ਪੂਰੇ ਨਹੀਂ ਹੁੰਦੇ, ਜਦ ਤੱਕ ਭੈਣ ਭਾਈ ਦੇ ਸੁਪਨੇ ਪੂਰੇ ਨਹੀਂ ਹੁੰਦੇ, ਮੈਂ ਚੈਨ ਨਾਲ ਨਹੀਂ ਸੌਣਾ। ਬਸ ਮੇਰੇ ਪਿੱਛੇ ਸਪੋਰਟ ਰੱਖਿਓ, ਮੈਂ ਘਰੋਂ ਗਰੀਬੀ ਕੱਢਣ ਨੂੰ ਟਾਈਮ ਨਹੀਂ ਲਾਉਣਾ। ਬਸ ਮੇਰੇ ਪਿੱਛੇ ਸਪੋਰਟ ਰੱਖਿਓ।
ਤੱਕ ਪੀੜ੍ਹੀ ਨੇ ਇੱਕ ਕੁਝ ਨਹੀਂ ਕੀਤਾ, ਪਰ ਮੈਂ ਉਹਨਾਂ ਵਰਗੀ ਬਣਨਾ ਨਹੀਂ, ਕਿਉਂਕਿ ਮੈਨੂੰ ਪਤਾ ਪਿੱਛੋਂ ਟੱਬਰ ਦਾ ਸਰਨਾ ਨਹੀਂ। ਜਦ ਤੱਕ ਘਰਦਿਆਂ ਨੂੰ ਮਹਿੰਗੇ ਮਾਲ 'ਚ ਸ਼ਾਪਿੰਗ ਨਹੀਂ ਕਰਾਉਂਦੀ, ਮੈਂ ਨਵੇਂ ਕੱਪੜੇ ਦਾ ਚਾਅ ਨਹੀਂ ਮਨਾਉਣਾ। ਬਸ ਮੇਰੇ ਪਿੱਛੇ ਸਪੋਰਟ ਰੱਖਿਓ, ਮੈਂ ਘਰੋਂ ਗਰੀਬੀ ਕੱਢਣ ਨੂੰ ਟਾਈਮ ਨਹੀਂ ਲਾਉਣਾ। ਬਸ ਮੇਰੇ ਪਿੱਛੇ ਸਪੋਰਟ ਰੱਖਿਓ। ਮੈਂ ਚੀਜ਼ ਖਰੀਦਣ ਲੱਗੇ ਸੋਚਣਾ ਨਾ ਪਵੇ, ਟਾਈਮ ਘਰ ਤੇ ਲਿਆਉਣਾ ਏ। ਜਿਸ ਦਿਨ ਨਾਜ਼ੀਆ ਤੇ ਸਭ ਨੂੰ ਨਾਜ਼ ਹੋਇਆ, ਉਸ ਦਿਨ ਜੀਣ ਦਾ ਮਕਸਦ ਪੂਰਾ ਹੋਣਾ ਏ। ਜਿਸ ਦਿਨ ਨਾਜ਼ੀਆ ਤੇ ਸਭ ਨੂੰ ਨਾਜ਼ ਹੋਇਆ, ਉਸ ਦਿਨ ਜੀਣ ਦਾ ਮਕਸਦ ਪੂਰਾ ਹੋਣਾ ਏ। ਧੰਨਵਾਦ।
ਹਾਂਜੀ, ਆਨਰੇਬਲ ਸਰ।
ਬਹੁਤ ਹੀ ਖੂਬਸੂਰਤ ਪੇਸ਼ਕਾਰੀ ਐਂਜਲ ਵਰਲਡ ਸਕੂਲ ਮੋਰਿੰਡਾ ਦੇ ਬੱਚਿਆਂ ਨੇ। ਸਰਦਾਰ ਸੁਖਵਿੰਦਰ ਸਿੰਘ ਜੀ ਮੁੰਡੀਆਂ, ਪ੍ਰਧਾਨ ਟਰੱਕ ਯੂਨੀਅਨ, ਉਹਨਾਂ ਵੱਲੋਂ ਇਸ ਬੱਚੀ ਦਾ ਸਨਮਾਨ ਕੀਤਾ ਜਾ ਰਿਹਾ। ਗਿਆਰਾਂ।
ਕੀ ਸਿਫਤ ਤੇਰੀ ਐ ਪੰਜਾਬ, ਕਰਾਂਗੀ ਸਿਫਤ ਤੇਰੀ। ਕੋਈ ਨੱਚਦੀ ਐ, ਕੋਈ ਗਾਉਂਦੀ ਐ, ਕੋਈ ਵੇਲਾਂ ਬੂਟੇ ਪਾਉਂਦੀ ਐ। ਗਿੱਧੇ ਨੂੰ ਲੋਰੀ, ਗਿੱਧੇ ਨੂੰ ਲੋਰੀ ਆਉਂਦੀ ਐ, ਗਿੱਧੇ ਨੂੰ ਲੋਰੀ ਆਉਂਦੀ ਐ, ਗਿੱਧੇ ਨੂੰ ਲੋਰੀ ਆਉਂਦੀ ਐ। ਚੱਕ ਚਰਖਾ ਪਰਾਂ ਕਰ ਪੀਣੀ, ਕੁੜੀਆਂ ਨੂੰ ਨੱਚ ਲੈਣ ਦੇ। ਚੱਕ ਚਰਖਾ ਪਰਾਂ ਕਰ ਪੀਣੀ, ਕੁੜੀਆਂ ਨੂੰ ਨੱਚ ਲੈਣ ਦੇ। ਚੱਕ ਚਰਖਾ ਪਰਾਂ ਕਰ ਪੀਣੀ, ਕੁੜੀਆਂ ਨੂੰ ਨੱਚ ਲੈਣ ਦੇ। ਇੱਕ ਲਾਲ ਪਾਉਣਾ, ਇੱਕ ਹਰਾ ਪਾਉਣਾ, ਇੱਕ ਲਾਲ ਪਾਉਣਾ, ਇੱਕ ਹਰਾ ਪਾਉਣਾ, ਮੇਰੇ ਦੇਸ਼ ਦਾ ਤਿਰੰਗਾ ਨੀ ਬੜਾ ਸੋਹਣਾ, ਮੇਰੇ ਦੇਸ਼ ਦਾ ਤਿਰੰਗਾ ਨੀ ਬੜਾ ਸੋਹਣਾ, ਮੇਰੇ ਦੇਸ਼ ਦਾ ਤਿਰੰਗਾ ਨੀ ਬੜਾ ਸੋਹਣਾ, ਮੇਰੇ ਦੇਸ਼ ਦਾ ਤਿਰੰਗਾ ਨੀ ਬੜਾ ਸੋਹਣਾ। ਹੂਰੀ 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 ਨੀ ਇਸ ਜਵਾਨੀ ਦੀ, ਨਾ ਕਰੀਏ ਮਗਰੂਰੀ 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 ਨੀ ਇਸ ਜਵਾਨੀ ਦੀ। ਭੂਆ ਨਖਰਾ ਬਾਹਲਾ ਨੱਚਦੀ, ਭੂਆ ਨਖਰਾ ਬਾਹਲਾ ਨੱਚਦੀ, ਸਿਰ ਸੂਈ ਫੁਲਕਾਰੀ ਗੁਲਾਬੀ ਤੋਤੇ ਦੇ, ਚਾਲ ਗਿੱਧੇ ਵਿੱਚ ਮਾਰੀ ਗੁਲਾਬੀ ਤੋਤੇ। ਵੱਖ ਕਿੱਥੇ ਨੂੰ ਚੱਲਿਆ ਅਨੰਦਪੁਰ ਨੂੰ, ਵੱਖ ਡੰਡੀਆਂ ਦੀ ਚੰਦਪੁਰ ਨੂੰ ਵੱਖ ਡੰਡੀਆਂ ਕਰਾ ਦੀ, ਚੰਦਪੁਰ ਨੂੰ ਵੱਖ ਡੰਡੀਆਂ ਕਰਾ ਦੀ, ਚੰਦਪੁਰ ਨੂੰ ਵੱਖ ਡੰਡੀਆਂ ਕਰਾ ਦੀ। ਤੈਨੂੰ ਪੱਖੀ ਲਿਆ ਦੇ ਵੇ, ਲਾਵਾਂ ਚਿੱਟੀ ਕੋਕ। ਪੱਖੀ ਲਿਆ ਦੇ ਵੇ, ਲਾਵਾਂ ਚਿੱਟੀ ਕੋਕ। ਪੀੜੇ ਉੱਤੇ ਬਹਿ ਕੇ ਚੱਲਾਂ, ਪੀੜੇ ਉੱਤੇ ਬਹਿ ਕੇ ਚੱਲਾਂ, ਛੱਡਣਿਆ ਦੇ ਬਾਰ ਮੈਨੂੰ। ਬਾਹਰ ਗਿਆ ਜੱਟ ਡੱਕੇ ਲਿਆਇਆ, ਬਾਹਰ ਗਿਆ ਜੱਟ ਡੱਕੇ ਲਿਆਇਆ, ਡੱਕੇ ਲਿਆਇਆ ਫਿਕਰਾਂ ਦੇ ਲਗੋਜ਼ੇ ਵੱਜਦੇ ਮਿੱਤਰਾਂ ਦੇ, ਲਗੋਜ਼ੇ ਵੱਜਦੇ ਮਿੱਤਰਾਂ ਦੇ, ਲਗੋਜ਼ੇ ਵੱਜਦੇ ਮਿੱਤਰਾਂ ਦੇ, ਲਗੋਜ਼ੇ ਵੱਜਦੇ ਮਿੱਤਰਾਂ ਦੇ, ਲਗੋਜ਼ੇ ਵੱਜਦੇ ਮਿੱਤਰਾਂ ਦੇ। ਉੱਤੇ ਨਾ ਨੀ ਕਰਵਾਈ ਫਿਰਦਾ। ਭੈਣ ਕਜਰੀ ਮੁਟਿਆਰ, ਤੇਰੀ ਚੱਲਣੀ ਨਾ ਕੋਈ ਚਾਲ, ਤੈਨੂੰ ਲਾਰਾ ਲੱਪਾ ਲਾਰਾ ਲੱਪਾ ਲਾਈ ਰੱਖਣਾ ਵੇ, ਤੈਨੂੰ ਕਰਨਾ ਤੈਨੂੰ ਤੇਰੇ। ਮੈਨੂੰ ਆਈ ਨਾ ਵੀਰ ਦੀ ਲੋਰ ਸਵੇਰੇ ਲੈ ਚੱਲ ਵੇ, ਵੀ ਤੂੰ ਕਾਂਟੇ ਪਹਿਨਣ ਵਾਲੀ ਦੁੱਧ ਨਾ ਪਾਵੇਂਗੀ, ਫੇਰ ਪਛਤਾਵੇਂਗੀ, ਸਾਡੇ ਘੜੀ ਘੜੀ ਦੇ ਨਾਲ ਗਿੱਧਾ ਪਾਵੇਂਗੀ। ਮੈਨੂੰ ਆਈ ਨਾ ਵੀਰ ਦੀ ਲੋਰ, ਮੈਨੂੰ ਆਈ ਨਾ ਵੀਰ ਦੀ ਲੋਰ, ਸਵੇਰੇ ਲੈ ਚੱਲ। ਕਰਦੀ ਮੈਂ ਮੱਝਾਂ ਦੀ ਉੱਠਦੀ ਮੈਂ ਤੜਕੇ, ਨੀ ਜੇਠ ਜਠਾਣੀ ਦੁੱਧ ਪੀ ਜਾਂਦੇ, ਜੇਠ ਜਠਾਣੀ ਦੁੱਧ ਪੀ ਜਾਂਦੇ, ਪੀਂਦੇ ਅੰਦਰ ਵੜ ਕੇ ਮੇਰੇ ਵੱਲ, ਨੀ ਮੇਰੇ ਵੱਲ, ਨੀ ਮੇਰੇ ਵੱਲ ਕੱਲੀ ਮਾਰਦੀ ਫੜ ਕੇ, ਨੀ ਮੇਰੇ ਵੱਲ ਕੱਲੀ ਮਾਰਦੀ ਫੜ ਕੇ, ਕੱਲੀ ਮਾਰਦੀ ਫੜ ਕੇ, ਨੀ ਮੇਰੇ ਵੱਲ ਕੱਲੀ ਮਾਰਦੀ ਫੜ ਕੇ, ਨੀ ਮੇਰੇ ਵੱਲ ਕੱਲੀ। ਮੁੰਡੇ ਨੂੰ ਪੱਚੀ ਕਿੱਲੇ ਝੋਟੇ ਦੇ ਸਿਰ ਵਰਗੇ ਆਉਂਦੇ ਆ, ਇਹ ਸਾਰੇ ਤਾਂ ਨਸ਼ਿਆਂ 'ਚ ਵੇਚ ਕੇ ਖਾ ਗਿਆ। ਪਹਿਲਾਂ ਤਾਂ ਸ਼ਰਾਬਾਂ ਪੀਂਦਾ ਸੀ, ਹੁਣ ਤਾਂ ਚਿੱਟਾ ਵੀ ਲਾਉਂਦਾ, ਚਿੱਟਾ। ਤੈਂ ਕੀ ਲੈਣਾ ਮੇਰੇ ਚਿੱਟੇ ਤੋਂ? ਮੈਂ ਲੈਣਾ ਕਿਉਂ ਨਹੀਂ? ਤੇਰੇ ਚਿੱਟੇ ਨੇ ਮੇਰਾ ਸਾਰਾ ਝਾਟਾ ਚਿੱਟਾ ਕਰਤਾ, ਚਿੱਟਾ। ਕਿਸ ਨੀ ਏ ਘਬਰਾਉਂਦੀ ਕਾਹਤੋਂ ਆ? ਸਾਰੀ ਉਮਰ ਕਮਾਈ ਤਾਂ ਕੀਤੀ ਆ। ਕਿਹੜੀ ਕਮਾਈ ਤੇਰੀ ਫੱਟੀ ਵਿੱਚ ਦੱਸਿਆ? ਕਿਹੜੀ ਕਮਾਈ ਤੇਰੀ?
ਤੇਰੀਆਂ ਬੈਲਾਂ ਨੇ ਜੱਟੀ ਜੱਟੀ ਜੱਟੀ।
ਬਹੁਤ ਹੀ ਬਿਹਤਰੀਨ ਪੇਸ਼ਕਾਰੀ। ਬੱਚੇ ਖੜੇ ਰਹਿਣਗੇ ਇੱਥੇ। ਸਕੱਤਰ ਹਲਕਾ ਐਮਐਲਏ ਸ਼੍ਰੀ ਚਮਕੌਰ ਸਾਹਿਬ ਵੱਲੋਂ ਗਿਆਰਾਂ ਸੌ ਰੁਪਏ, ਸਰਦਾਰ ਜਗਦੀਪ ਸਿੰਘ ਜੀ ਬਿੱਟੂ, ਪ੍ਰਧਾਨ ਨਗਰ ਕੌਂਸਲ ਵੱਲੋਂ ਪੰਜ ਸੌ ਰੁਪਏ, ਸਰਦਾਰ ਮਨਜੀਤ ਸਿੰਘ ਜੀ ਭਾਟੀਆ, ਪ੍ਰਧਾਨ ਵਪਾਰ ਮੰਡਲ ਵੱਲੋਂ ਪੰਜ ਸੌ ਰੁਪਏ।
ਸਿੰਘ ਜੀ ਸੋਈ ਵੱਲੋਂ ਪੰਜ ਸੌ ਰੁਪਏ। ਇਹਨਾਂ ਬੱਚਿਆਂ ਦਾ ਸਨਮਾਨ ਕੀਤਾ ਜਾ ਰਿਹਾ ਹੈਗਾ। ਮੈਂ ਪ੍ਰਧਾਨ ਨਗਰ ਕੌਂਸਲ ਸਰਦਾਰ ਜਗਦੇਵ ਜਗਦੇਵ ਸਿੰਘ ਜੀ ਨੂੰ ਰਿਕੁਐਸਟ ਕਰ ਜਗਤਾਰ ਸਿੰਘ ਜੀ ਨੂੰ ਰਿਕੁਐਸਟ ਕਰਾਂਗਾ ਕਿ ਬੱਚਿਆਂ ਦਾ ਆਨਰ ਕਰਨ ਆ ਕੇ ਮੰਚ ਤੇ। ਇਸ ਤੋਂ ਬਾਅਦ ਇਨਾਮ ਵੰਡ ਸਮਾਰੋਹ ਕੀਤਾ ਜਾਏਗਾ। ਮੈਂ ਬਹੁਤ ਹੀ ਬਿਹਤਰੀਨ ਪੇਸ਼ਕਾਰੀ। ਬੱਚੇ ਖੜੇ ਰਹਿਣਗੇ ਇੱਥੇ। ਸਕੱਤਰ ਹਲਕਾ ਐਮਐਲਏ ਸ਼੍ਰੀ ਚਮਕੌਰ ਸਾਹਿਬ ਵੱਲੋਂ ਗਿਆਰਾਂ ਸੌ ਰੁਪਏ, ਸਰਦਾਰ ਜਗਦੇਵ ਸਿੰਘ ਜੀ ਬਿੱਟੂ, ਪ੍ਰਧਾਨ ਨਗਰ ਕੌਂਸਲ ਵੱਲੋਂ ਪੰਜ ਸੌ ਰੁਪਏ, ਸਰਦਾਰ ਮਨਜੀਤ ਸਿੰਘ ਜੀ ਭਾਟੀਆ, ਪ੍ਰਧਾਨ ਵਪਾਰ ਮੰਡਲ ਵੱਲੋਂ ਪੰਜ ਸੌ ਰੁਪਏ, ਸਿੰਘ ਜੀ ਸੋਈ ਵੱਲੋਂ ਪੰਜ ਸੌ ਰੁਪਏ। ਇਹਨਾਂ ਬੱਚਿਆਂ ਦਾ ਸਨਮਾਨ ਕੀਤਾ ਜਾ ਰਿਹਾ ਹੈਗਾ। ਮੈਂ ਪ੍ਰਧਾਨ ਨਗਰ ਕੌਂਸਲ ਸਰਦਾਰ ਜਗਦੇਵ ਜਗਦੇਵ ਸਿੰਘ ਜੀ ਨੂੰ ਰਿਕੁਐਸਟ ਕਰ ਜਗਤਾਰ ਸਿੰਘ ਜੀ ਨੂੰ ਰਿਕੁਐਸਟ ਕਰਾਂਗਾ ਕਿ ਬੱਚਿਆਂ ਦਾ ਆਨਰ ਕਰਨ ਆ ਕੇ ਮੰਚ ਤੇ। ਇਸ ਤੋਂ ਬਾਅਦ ਇਨਾਮ ਵੰਡ ਸਮਾਰੋਹ ਕੀਤਾ ਜਾਏਗਾ। ਮੈਂ ਸਾਡਾ ਆਪਣਾ ਸੰਵਿਧਾਨ ਲਾਗੂ ਹੋਇਆ, ਸਾਡੇ ਆਪਣੇ ਕਾਇਦੇ ਕਾਨੂੰਨ ਦੇ ਤਹਿਤ ਅਸੀਂ ਆਪਣੇ ਸਾਰਾ ਜੋ ਵੀ ਦਾਰੋਮਦਾਰ ਹੈ, ਉਹ ਚੱਲ ਰਿਹਾ ਹੈ। ਸੋ ਵਿਸ਼ੇਸ਼ ਸਨਮਾਨ
ਖੜਤਾ ਜਾ ਭਾਈ ਸੰਤ ਭੱਜ।
ਛਿਹੱਤਰਵੇਂ ਆਜ਼ਾਦੀ ਦਿਵਸ, ਅ, ਗਣਤੰਤਰ ਦਿਵਸ ਤੇ ਸਰਦਾਰ ਸੁਖਪਾਲ ਸਿੰਘ ਜੀ ਚੀਫ ਗੈਸਟ ਸਭ। ਬਹੁਤ ਹੀ ਦਿਲਕਸ਼ ਦ੍ਰਿਸ਼ ਹੈ। ਕਰਨਗੇ।
ਸਾਰਾ ਇਕੱਠੇ ਹੋ ਕੇ ਖਿਚਾ ਲਿਓ।
ਜੋ ਆਪੋ ਆਪਣੀ ਸੀਟਾਂ ਸੈਨਾਨੀ ਬਲਾਕ ਮੋਰਿੰਡਾ ਦੇ। ਇਸ ਤੋਂ ਬਾਅਦ ਪੁਲਿਸ ਟੁਕੜੀ ਜਿਨ੍ਹਾਂ ਨੇ ਸਲਾਮੀ ਦਿੱਤੀ, ਉਹ ਤਿਆਰ ਰਹਿਣਗੇ। ਉਪਰੰਤ ਰਾਸ਼ਟਰੀ ਗੀਤ ਵਾਲੇ ਬੱਚੇ ਵੀ ਤਿਆਰ ਰਹਿਣਗੇ। ਇਸ ਤੋਂ ਬਾਅਦ ਪੁਲਿਸ ਟੁਕੜੀ ਜਿਨ੍ਹਾਂ ਨੇ ਪਰੇਡ ਨੂੰ ਸਲਾਮੀ ਦਿੱਤੀ।
ਸਰਦਾਰ ਬੂਟਾ ਸਿੰਘ ਦੀ ਅਗਵਾਈ ਵਿੱਚ ਸੁਤੰਤਰਤਾ ਸੈਨਾਨੀ, ਉਹਨਾਂ ਦੇ ਪਰਿਵਾਰ। ਕਹਿੰਦਾ ਪਿੰਜਰੇ ਪਾਇਆ ਪੰਛੀ ਤੈਨੂੰ ਗਮ ਕੀ ਹੈ।
ਆਜੋ sir.
Sardar Sukhpal Singh ji, sub divisional magistrate girl school girl college Morinda ਦੀ ਰਾਸ਼ਟਰੀ ਗਾਨ ਲਈ ਇਹਨਾਂ ਦਾ ਸਨਮਾਨ ਕੀਤਾ ਜਾ ਰਿਹਾ ਬੱਚਿਆਂ ਦਾ। ਦੇ ਵਿਦਿਆਰਥੀ ਤੋਂ ਬਾਅਦ ਗਾਰਡਨ ਵੈਲੀ ਦੇ ਤਿਆਰ ਰਹਿਣਗੇ। ਤੇ
ਇੱਕ ਮਿੰਟ ਖੜ ਜਾਓ।
ਵੀ ਜਲਦੀ ਮੰਚ ਦੇ ਸਾਈਡ ਤੇ ਪਹੁੰਚ ਜਾਣ। Eminence school of eminence Morinda. Madam Gurpreet Kaur, vice ਪ੍ਰਧਾਨ ਨਗਰ ਕੌਂਸਲ ਮੋਰਿੰਡਾ, ਮੇਰੀ ਰਿਕੁਐਸਟ ਹੈ ਕਿ ਉਹ ਵੀ ਮੰਚ ਤੇ ਆਉਣ ਅਤੇ ਅੱਜ ਦੇ ਸਨਮਾਨਿਤ ਮੁਅੱਜ਼ਜ਼ ਨੂੰ। ਸੁਰਿੰਦਰ ਕੁਮਾਰ ਘਈ ਜੀ ਦੇ ਸਕੂਲ ਆ ਪ੍ਰਿੰਸੀਪਲ, ਜੋ ਕਿ ਉਚੇਚੇ ਤੌਰ ਤੇ ਇਸ ਸੱਭਿਆਚਾਰਕ ਪ੍ਰੋਗਰਾਮ ਨੂੰ ਦੇਖ ਰਹੇ ਸਨ। ਪ੍ਰਧਾਨ ਸ਼੍ਰੀ ਹਰੀਪਾਲ ਸਿੰਘ ਜੀ।
ਬਣਾ ਲਓ, ਬਹਿ ਜਾਓ ਜੀ, ਬਹਿ ਜਾਓ, ਬਣਾ ਲਓ। ਬਹਿ ਜਾਓ, ਬਹਿ ਜਾਓ, ਥੱਲੇ ਬਹਿ ਜਾਓ।
ਮੈਂ ਫਿਰ ਸਾਡੇ ਦਰਮਿਆਨ ਐਮਸੀ ਸਾਹਿਬਾਨ ਪਹੁੰਚੇ ਹੋਏ ਆ। ਮੇਰੀ ਫਿਰ ਦੁਬਾਰਾ ਰਿਕੁਐਸਟ ਹੈ, ਫਿਰ ਦੁਬਾਰਾ ਸਾਰੇ ਐਮਸੀ ਸਾਹਿਬਾਨ ਨੂੰ ਰਿਕੁਐਸਟ ਹੈ ਕਿ ਉਹ ਮੰਚ ਤੇ ਪਹੁੰਚਣ। ਸਾਬਕਾ ਪ੍ਰਧਾਨ ਸ਼੍ਰੀ ਹਰੀਪਾਲ ਜੀ ਵੱਲੋਂ ਫਾਰ ਗਰਲਜ਼ ਮੋਰਿੰਡਾ ਦਾ ਗਿੱਧਾ ਉਹਨਾਂ ਦੇ। ਸਰਦਾਰ ਰਾਜਪ੍ਰੀਤ ਸਿੰਘ ਜੀ ਰਾਜੀ, ਐਮਸੀ ਮੋਰਿੰਡਾ ਵੱਲੋਂ ਵੱਖ-ਵੱਖ ਖੇਤਰਾਂ ਵਿੱਚ ਮੱਲਾਂ ਮਾਰਨ ਵਾਲੇ, ਵੱਖ-ਵੱਖ ਇਵੈਂਟਸ ਵਿੱਚ ਮੱਲਾਂ ਮਾਰਨ ਵਾਲੇ ਵਿਦਿਆਰਥੀ ਵੀ ਸਨਮਾਨਿਤ ਕੀਤੇ ਜਾ ਰਹੇ ਆ। ਉਹ ਵੀ ਜਲਦੀ ਆਵਾਜ਼ ਸੁਣਦੇ ਹੀ ਮੰਚ ਤੇ। ਇਸ ਤੋਂ ਬਾਅਦ ਲਕਸ਼ਮੀ government senior secondary school Ratangarh, guide teacher Paramjit Singh winner Singh. ਇਹਨਾਂ ਨੇ ਵੀ ਸਪੋਰਟਸ ਵਿੱਚ ਗੱਤਕਾ ਅੰਡਰ ਸਤਾਰਾਂ ਦੇ ਵਿੱਚ ਖੇਡਾਂ ਵਤਨ ਪੰਜਾਬ ਦੀਆਂ ਵਿੱਚ ਆਪਣੀ ਕਲਾ ਦੇ ਜੌਹਰ ਦਿਖਾਏ। ਅੱਜ ਤੋਂ ਬਾਅਦ ਅਰਸ਼ਦੀਪ ਸਿੰਘ ਟੰਗਰਾਲੀ, ਇਹਨਾਂ ਨੇ ਗੱਤਕਾ ਸਿੰਗਲ ਅੰਡਰ ਸਤਾਰਾਂ ਖੇਡਾਂ ਵਤਨ ਪੰਜਾਬ ਦੀਆਂ ਵਿੱਚੋਂ ਫਸਟ। ਅੱਗੇ ਨੈਕਸਟ ਗੁਰਜੋਤ ਸਿੰਘ ਟੰਗਰਾਲੀ ਤੋਂ ਬਾਅਦ ਸਪੋਰਟਸ ਦੇ ਗੱ- ਖੇਡਾਂ ਵਤਨ ਪੰਜਾਬ ਦੀਆਂ ਵਿੱਚ ਗੱਤਕਾ ਕੰਪੀਟੀਸ਼ਨ ਵਿੱਚ ਫਸਟ ਤੋਂ ਬਾਅਦ ਗੁਰਕੀਰਤ ਸਿੰਘ, ਗਵਰਨਮੈਂਟ ਮਿਡਲ ਸਕੂਲ ਲਗਨ ਲਈ ਇਹਨਾਂ ਨੂੰ ਅੱਜ ਸਨਮਾਨਿਤ ਕੀਤਾ ਗਿਆ। ਇਸ ਤੋਂ ਬਾਅਦ ਸਰਦਾਰ ਰਵਿੰਦਰ ਸਿੰਘ ਜੀ। ਮੰਚ ਦੇ ਨੇ ਸਰਦਾਰ ਹਰਦੀਪ ਸਿੰਘ ਜੀ।
ਨਿਰਪਾਲ ਸਿੰਘ ਮੰਡੇਰ ਸਰਪੰਚ ਪਹੁੰਚਣ।
ਸਰ, ਮੈਨੂੰ ਦੋ ਤਿੰਨ ਫੋਟੋ ਚਾਹੀਦੀ ਆ।
ਕੋਈ ਲੈ ਲਈ।
ਇੱਕ ਤਾਂ ਵਿਸ਼ਾਲ ਦੀ ਭੇਜ ਦਿਓ।
Principal doctor Pushpinder Kaur, Khalsa girls college Morinda. Sardar Jagtar M L A ਹਲਕਾ ਚਮਕੌਰ ਸਾਹਿਬ, ਉਹਨਾਂ ਦਾ ਵਿਸ਼ੇਸ਼ ਸਨਮਾਨ ਕੀਤਾ। J P Singh, Deputy Superintendent of Police, ਜਿਨ੍ਹਾਂ ਨੂੰ ਉਹਨਾਂ ਦੀਆਂ ਵਧੀਆ ਸੇਵਾਵਾਂ ਬਦਲੇ ਅੱਜ ਸਨਮਾਨਿਤ ਕੀਤਾ ਗਿਆ। ਸ੍ਰੀ ਚਮਕੌਰ ਸਾਹਿਬ
ਐ ਸਰਕਾਰ
ਸਨਮਾਨ ਚਿੰਨ੍ਹ ਦੇ ਕੇ ਸਨਮਾਨਿਤ ਕੀਤਾ ਜਾ ਰਿਹਾ ਹੈ।
ਐਂ ਹੋਣਾ ਸਰਕਾਰ ਦੇ ਵਿੱਚ ਤਾਂ ਫਿਰ।
ਬੇਕਰ ਤਾੜੀਆਂ ਜ਼ੋਰਦਾਰ ਬਈ, ਜ਼ੋਰਦਾਰ ਤਾੜੀਆਂ। ਸਰਦਾਰ ਪਰਵਿੰਦਰ ਸਿੰਘ ਜੀ ਭੱਟੀ, ਸਰਦਾਰ ਪਰਮਿੰਦਰ ਸਿੰਘ ਜੀ ਭੱਟੀ, ਐਗਜ਼ੀਕਿਊਟਿਵ ਅਫਸਰ ਮੋਰਿੰਡਾ।
ਖਿੱਚਿਓ ਸਰ।
ਸ਼੍ਰੀਮਤੀ ਰਜਿੰਦਰਪਾਲ ਕੌਰ, ਸੀਡੀਪੀਓ ਮੋਰਿੰਡਾ। ਸਾਡੇ ਲੋਕਤੰਤਰ ਸਰਦਾਰ ਅਮਰਜੀਤ ਸਿੰਘ ਜੀ ਧੀਮਾਨ।